ਦਾ ਸ੍ਰੀ ਰਾਗ ਮਹੱਲਾ ਪੰਜਵਾਂ ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ ਸਤਿਗੁਰ ਦਾਤਾ ਜੀ ਕਾ ਸਭ ਸੈ ਦੇ ਆਧਾਰ ਸਤਿਗੁਰ ਬਚਨ ਕਮਾਵਣੇ ਸਚਾਏ ਹੋ ਵਿਚਾਰ ਬਿਨ ਸਾਧੂ ਸੰਗਤ ਰੱਤਿਆਂ ਮਾਇਆ 모 ਸਭ ਛਾਰ ਮੇਰੇ ਸਾਜਨ ਹਰ ਹਰ ਨਾਮ ਸੰਭਾਲ ਸਾਧੂ ਸੰਗਤ ਮਨ ਵਸੈ ਪੂਰਨ ਹੋਇ ਕਾਲ ਰਹਾਉ ਗੁਰ ਸਮਰਾਥ ਅਪਾਰ ਗੁਰ ਵਡਪਾ ਗੀਂ ਦਰਸ਼ਨ ਹੋਈ ਗੁਰਿਆ ਗੋਚਰ ਨਿਰਮਲਾ ਗੁਰ ਜੀ ਵੜ ਅਵਰ ਨਾ ਕੋਈ ਗੁਰ ਕਰਤਾ ਗੁਰ ਕਰਨ ਹਾਰ ਗੁਰਮਖ ਸੱਚੀ ਸੋਈ ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀ ਤਾ ਲੋੜੇ ਸੋ ਹੋਏ ਗੁਰ ਤੀਰਥ ਗੁਰ ਪਾਰ ਜਾਤ ਗੁਰ ਮਨ ਸਾ ਪੂਰਨ ਹਾਰ ਗੁਰ ਦਾਤਾ ਹਰ ਨਾਮ ਦੇ ਉਦਰੈ ਸਭ ਸੰਸਾਰ ਗੁਰ ਸਮਰੱਥ ਗੁਰ ਨਿਰੰਕਾਰ ਗੁਰ ਉਚਾਇ ਅਗਮ ਅਪਾਰ ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨ ਹਾਰ ਜਿਤੜੇ ਫਲ ਮਨ ਵਾਂਛੀਐ ਇਤੜੇ ਸਤ ਗੁਰ ਪਾਸ ਪੂਰਬ ਲਿਖੇ ਪਾਵਣੀ ਸਾਚ ਨਾਮ ਦੇ ਰਾਸ ਸਤ ਗੁਰ ਸਰਣੀ ਆਇਆ ਬਹੜ ਨਹੀਂ ਬినాਸ ਹਰ ਨਾਨਕ ਕਦੇ ਨਾ ਵਿਸਰਉ ਇਹੋ ਜੀਉ ਪਿੰਡ ਤੇਰਾ ਸਾਸ ਸ੍ਰੀ ਰਾਗ ਮਹੱਲਾ ਪੰਜਵਾਂ ਸੰਤ ਜਨ ਹੋ ਸੁਣ ਪਾਈ ਹੋ ਛੂਟਨ ਸਾਚੈ ਨਾਈ ਗੁਰ ਕੇ ਚਰਨ ਸਰੇਵਣੀ ਤੀਰਤ ਹਰ ਕਾ ਨਾਮ ਆਗੈ ਦਰਗਹਿ ਮੰਨਿਐ ਮਿਲੈ ਨ ਥਾਵੀ ਥਾਂ ਭਾਈ ਰੇ ਸਾਚੀ ਸਤਗੁਰ ਸੇਵ ਸਤਗੁਰ ਤੁਠੈ ਪਾਈਐ ਪੂਰਨ ਅਲਖ ਅਭੇਵ ਰਹਾਉ ਸਤਗੁਰ ਵਿਟਹੁ ਵਾਰਿਆ ਜਿਨ ਦਿੱਤਾ ਸਚ ਨਾਮ ਅਨ ਦਿਨ ਸੱਚ ਸਲਾਹਣਾ ਸੱਚੇ ਕੇ ਗੁਣ ਗਾਉ ਸੱਚ ਖਾਣਾ ਸੱਚ ਪੈਨਣਾ ਸੱਚੇ ਸੱਚਾ ਨਾਮ ਸਾਸ ਗਰਾਸਨਾ ਵਿਸਰੈ ਸਫਲ ਮੂਰਤ ਗੁਰ ਆਪ ਗੁਰ ਜੀਵੜ ਅਵਰਨਾ ਦਿਸੈ ਆਠ ਪਹਿਰ ਤਿਸ ਜਾਪ ਨਦਰ ਕਰੇ ਤਾਂ ਪਾਈਐ ਸੱਚ ਨਾਮ ਗੁਣਤਾਸ ਗੁਰ ਪਰਮੇਸ਼ਰ ਏਕ ਹੈ ਸਭ ਮਹਿ ਰਹਾ ਅਸਮਾਈ ਜਿਨ ਕੋ ਪੂਰਵ ਲਿਖਿਆ ਸੇਈ ਨਾਮ ਧਿਆਇ ਨਾਨਕ ਗੁਰ ਸਰਨਾਗਤੀ ਮਰੈ ਨਾ ਆਵੇ ਜਾਈ ਇਕ ਓ ਅੰਕਾਰ ਸਤਗੁਰ ਪ੍ਰਸਾਦ ਸਿਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ ਅਸ਼ਟ ਪਦੀਆਂ ਆਖ ਆਖ ਮਨ ਵਾਵਣਾ ਜਿਉ ਜਿਉ ਜਾਪੈ ਵਾਈ ਜਿਸ ਨੂੰ ਵਾਹਿ ਸੁਣਾਈਐ ਸੋ ਕੇਵੜ ਕਿ ਤਥਾਈ ਆਖਣ ਵਾਲੀ ਜੀ ਤੜੀ ਸਭ ਆਖ ਰਹੇ ਲਿਵ ਲਾਈ ਬਾਬਾ ਅੱਲਾਹ ਅਗਮ ਅਪਾਰ ਪਾਕੀ ਨਾਈ ਪਾਕ ਥਾਈ ਸੱਚਾ ਪਰਵਦਗਾਰ ਰਹਾਉ ਤੇਰਾ ਹੁਕਮ ਨਾ ਜਾਪੀ ਕੀ ਤੜਾ ਲਿਖ ਨਾ ਜਾਣੈ ਕੋਈ ਜੇ ਸੋ ਸਾਇਰ ਮੇਲੀਐ ਤਿਲ ਨਾ ਪੁਜਾ ਬਹਿ ਰੋਈ ਕੀਮਤ ਕਿਨੈ ਨਾ ਪਾਈਆ ਸਭ ਸੁਣ ਸੁਣ ਆਖਹਿ ਸੋਈ ਪੀਰ ਪੈ ਕਮਰ ਸਾਲਕ ਸਾਦਕ ਸੁਹਦੇ ਔਰ ਸਹੀਦ ਸੇਖ ਮਸਾਇਕ ਕਾਜੀ ਮੁੱਲਾ ਦਰਦਰਵੇ ਸਰਸੀ ਦਾ ਬਰਕਤ ਤਿਨ ਕੋ ਅਗਲੀ ਪੜਦੇ ਰਹਿਣ ਦਰੂਦਾ ਪੁੱਛਣਾ ਸਾਜੇ ਪੁੱਛਣਾ ਢਾਹੀ ਪੁੱਛਣਾ ਦੇ ਵੈਲੇ ਆਪਣੀ ਕੁਦਰਤ ਆਪੇ ਜਾਣੈ ਆਪੇ ਕਰਨ ਕਰੀ ਸਭਨਾ ਵੇਖੈ ਨਦਰ ਕਰ ਜੈ ਭਾਵੈ ਤੈਂ ਦੀ ਥਾਵਾ ਨਾਮ ਨਾ ਜਾਣੀਐ ਨਾਵਾਂ ਕੇ ਵਡਨਾ ਜਿੱਥੈ ਵਸੈ ਮੇਰਾ ਪਾਤਸ਼ਾਹ ਸੋ ਕੇ ਵਡਹਿ ਥਾਉ ਅੰਬੜ ਕੋਈ ਨਾ ਸਕਈ ਹਉ ਕਿਸਨੋ ਪੁੱਛਣ ਜਾਵ ਵਰਨਾ ਬਨਨਾ ਭਾਵਨੀ ਜੇ ਕਿਸੈ ਵੱਡਾ ਕਰੇ ਵੱਡੇ ਹੱਥ ਵੱਡੀਆਂ ਜੈ ਭਾਵੈ ਤੈਦੀ ਹੁਕਮ ਸਵਾਰੇ ਆਪਣੇ ਚਸਾ ਨਾ ਢਿੱਲ ਕਰੀ ਸਭ ਕੋ ਆਖੇ ਬਹੁਤ ਬਹੁਤ ਲੈਣਾ ਕਹਿ ਵਿਚਾਰ ਕੀ ਵੜਦਾ ਦਾਤਾ ਆਖੀਐ ਦੇ ਕਹਿ ਰਿਆ ਸੁਮਾਰ ਨਾਨਕ ਟੋਟ ਨਾ ਆਵੀ ਤੇਰੇ ਜੁਗਹਾਂ ਜੁਗਹ ਪੰਡਾਰ ਮਹੱਲਾ ਪਹਿਲਾ ਸੱਬੇ ਕੰਤ ਮਹਿਲੀਆਂ ਸਗਲੀਆਂ ਕਰਹਿ ਸ਼ਿੰਗਾਰ ਗਣ ਤਗਣਾ ਵਣ ਆਈਆਂ ਸੁਹਾਵੇ ਸਵਿਕਾਰ ਪਾਖੰਡ ਪ੍ਰੇਮ ਨਾ ਪਾਈਐ ਖੋਟਾ ਪਾਜ ਖੁਵਾਰ ਹਰ ਜਿਉ ਇਉਂ ਪਿਰ ਰਹਾਵੇ ਨਾਰ ਤੁਧ ਭਾਵਨ ਸੁਹਾਗਣੀ ਆਪਣੀ ਕਿਰਪਾਲਹਿ ਸਵਾਰ ਰਹਾਉ ਗੁਰ ਸ਼ਬਦ ਦੀ ਸ਼ਿੰਗਾਰੀਆਂ ਤਨ ਮਨ ਪਿਰ ਕੈ ਪਾਸ ਦੁਇ ਕਰ ਜੋੜ ਖੜੀ ਤੱਕੈ ਸੱਚ ਕਹਿ ਅਰਦਾਸ ਲਾਲ ਰਤੀ ਸੱਚ ਭੈ ਵਸੀ ਭਾਏ ਰਤੀ ਰੰਗ ਰਾਸ ਰਿਆ ਕੀ 체ਰੀ ਕਾਂਡੀ ਐ ਲਾਲੀ ਮਾਨ ਨਾ ਸਾਚੀ ਪ੍ਰੀਤ ਨਾ ਟੁੱਟਾਈ ਸਾਚੇ ਮੇਲ ਮਲਾਉ ਸ਼ਬਦ ਰਤੀ ਮਨ ਵਿਦਿਆ ਹਉ ਸਦ ਬਲਿਹਾਰ ਜਾਉ ਸਾ ਧਨ ਰੰਡ ਨਾ ਬੈ ਸਈ ਜੇ ਸਤ ਗੁਰ ਮਾਹੀ ਸਮਾਈ ਫਿਰੀ ਸਾਲੂ ਨਉ ਤਨੋ ਸਾਚੋ ਮਰੈ ਨਾ ਜਾਏ ਨੀਤਰ ਵੈ ਸੋਹਾਗਣੀ ਸਾਚੀ ਨਦਰ ਰਜਾਈ ਸਾਚ ਧੜੀ ਧਨ ਮੰਡਿਐ ਕਾਪੜ ਪ੍ਰੇਮ ਸ਼ੀਂਗਾਰ ਚੰਦਨ ਚੀਤ ਵਸਾਇਆ ਮੰਦਰ ਦਸੋਂ ਆਂ ਦਵਾਰ ਦੀਪਕ ਸ਼ਬਦ ਵਿਗਾਸਿਆ ਰਾਮ ਨਾਮੁ ਪੁਰਹਾਰ ਨਾਰੀ ਅੰਦਰ ਸੋਹਣੀ ਮਸਤਕ ਮਣੀ ਪਿਆਰ ਸੋਭਾ ਸੁਰਤ ਸੁਹਾਵਣੀ ਸਾਚੈ ਪ੍ਰੇਮਿ ਅਪਾਰ ਬਿਨ ਪੇਰ ਪੁਰਖ ਨਾ ਜਾਣਈ ਸਾਚੀ ਗੁਰ ਕਹਿਤ ਪਿਆਰ ਨਿਸ ਅੰਧਿਆਰੀ ਸੁੱਤੀ ਏ ਕਿਉ ਪਿਰ ਬਿਨ ਰੈਣ ਵਿਹਾਈ ਅੰਕ ਜਲੋ ਤਨ ਜਾਲਿਓ ਮਨ ਧਨ ਜਲ ਬਲ ਜਾਈ ਜਾਂ ਧਨ ਕੰਤ ਨਾ 라ਵਿਆ ਤਾਂ ਬਿਰਥਾ ਜੋ ਬਨ ਜਾਈ ਸੇਜੈ ਕੰਤ ਮਹਿਲੜੀ ਸੂਤੀ ਬੂਜ ਨਾ ਪਾਏ ਕੌ ਸੁੱਤੀ ਫਿਰ ਜਾਗਣਾ ਕਿਸ ਕੋ ਪੁੱਛੋਂ ਜਾਈ ਸਤਿਗੁਰ ਮੇਲੀ ਭੈ ਵਸਦੀ ਨਾਨਕ ਪ੍ਰੇਮ ਸਖਾਈ